ਆਪਣਾ ਨਾਮ ਦੱਸੋ ਕਿੱਥੋਂ ਦੇ ਨਾਲ ਵਾਲੇ ਤੇ ਕੀ ਗੱਲ ਹੋਈ ਜੀ ਹਾਂਜੀ ਮੇਰਾ ਨਾਮ ਹਰਚਰਨ ਸਿੰਘ ਆ ਜੀ ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਆ ਜੀ ਸਰ ਕੀ ਗੱਲ ਹੋਈ ਜੀ ਗੱਲ ਇਦਾਂ ਹੀ ਹੈ ਸੰਸਕਾਰ ਤੇ ਗਿਆ ਸੀ ਮੇਰੇ ਸੰਬਜ਼ਾ ਦੇ ਫਾਦਰ ਸਾਹਿਬ ਹੋ ਗਏ ਸੀ ਹਸਪਤਾਲ ਉਦੋਂ ਗਿਆ ਤੇ ਆਂਦੇ ਨੂੰ ਹੀ ਵੇਖਿਆ ਤੇ ਥਾਲੇ ਦੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਸਾਰਾ ਕੁਝ ਜੀ ਕਿੰਨੇ ਕਰੋੜ ਦਾ ਪੰਟਾਂ ਸੀ ਆਈਡੀਆ 3 ਵਜੇ ਦਾ ਟਾਈਮ ਹੈ ਗਾਇ ਭਾਈ ਫਿਰ ਕੀ ਕੀ ਚੋਰੀ ਹੋ ਗਈ ਅੱਜ ਮੇਰਾ ਟਿਲੀਆਂ ਕੋਕਿਆਂ ਦਾ ਕੰਮ ਲਗਾ ਕਰਦਾ ਕਿੰਨਾ ਸਾਰਾ ਸਮਾਨ ਗਾਇਬ ਹੋ ਗਿਆ ਹੈ ਕਿੰਨੇ ਕੁ ਤੁਹਾਨੂੰ ਨੁਕਸਾਨ ਆਇਆ ਹੈ 70 ਕ ਲੱਖ ਦਾ ਆ ਗਿਆ ਨੁਕਸਾਨ ਸਰ ਜਿਹਨਾਂ ਜਿਹਨਾਂ ਚੋਰੀ ਕੀਤੇ ਕਿਹੜੀ ਜਗ੍ਹਾ ਤੋਂ ਆਇਆ ਸੀ ਉਹ ਘਰ ਕੋਈ ਹੈਗਾ ਸੀ ਉਸ ਟਾਈਮ ਤੇ ਨਹੀਂ ਨਹੀਂ ਘਰ ਕੋਈ ਨਹੀਂ ਆਇਆ ਸਰ ਤਾਲਾ ਤੋੜ ਕੇ ਗਏ ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ ਹਾਂ ਸਰ ਜਿਹੜੇ ਗਰੇਲਾ ਵਗੈਰਾ ਜਿਹੜੀਆਂ ਹਾਂ ਗਰੇਲਾ ਵੀ ਸਾਰੀਆਂ ਤੋੜ ਗਏ ਸੀ ਸੀਸੀਟੀਵੀ ਉਹ ਵੀ ਲੈ ਗਏ ਉਹ ਕੀ ਡੀਵੀਆਰ ਵੀ ਲੈ ਗਏ ਸਾਰਾ ਉਸ ਤਰ੍ਹਾਂ ਕੈਮਰਾ ਵੀ ਚਾਹ ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ ਹਾਂਜੀ ਹਾਂਜੀ ਉਹ ਸ਼ੌਂ ਹੁੰਦਾ ਪਿਆ ਕਿੰਨੇ ਕੁ ਵੇਰ ਰਾਂਜੀ ਅੱਜ 3 ਵਜੇ ਦਾ ਰਿਆ ਤੇ ਇਸ ਵਾਰੇ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਹਾਂ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਸੀ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਆ ਆ ਗਈ ਹਾਂ ਜੀ ਹਾਂ ਜੀ ਹਾਂਜੀ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਜੀ ਪ੍ਰਸ਼ਾਸਨ ਕੋਲ ਆਈ ਹੋਏ ਕੀਤਾ ਜਾਵੇ ਪਤਾ ਕੀਤਾ ਜਾਵੇ ਮੇਰੇ ਮਾਰਾ ਬੰਦਾ ਹਾਂਜੀ ਮਿਹਨਤ ਦਾ ਕੰਮ ਹੈ ਮਾਲ ਜਮਦੋਲ ਹੈ ਜੀ ਆਹ ਦੋਸਤੋ ਮੇਰਾ ਨਾਮ ਸਰਮਜੀਤ ਕੋਹਰ ਹਾਂਜੀ ਤੇ ਕੋਹੇਰਾ ਨਵਲੇ ਤੇ ਕੀ ਕਿਹੜਾ ਇਲਾਕਾ ਤੁਸੀਂ ਗੱਲ ਹਾਂਜੀ ਪ੍ਰਤਾਪ ਨਗਰ ਦੇ ਰਹਿਣ ਵਾਲੇ ਹਾਂ ਜੀ ਕੀ ਗੱਲ ਆ ਜੀ ਮਨ ਹੋਈ ਆਜੋ ਜੀ ਕਰੋਂਗੇ ਜੇ ਤੋ 3 ਵਜੇ ਦਾ ਮਤਲਬ ਕਿ ਟਾਈਮ ਸੀਗਾ ਜਦੋਂ ਇਹ ਵਾਰਤਾ ਲਈ ਸਾਡੇ ਨਾਲ ਅਸੀਂ 63 ਪੌਣੇ ਜਹ ਦੇ ਵਿੱਚ ਘਰ ਆ ਗਏ ਆ ਆਰਦਾਂ ਨੂੰ ਵੇਖਿਆ ਪੀ ਬੂਆ ਬਾਹਰ ਡਬਿਆ ਸੀਗਾ ਅਸੀਂ ਅੰਦਰ ਨੂੰ ਆਏ ਆ ਤੇ ਗ੍ਰਿਲਰ ਪਾਰੀ ਦੀ ਟੁੱਟੀ ਪਈ ਸੀ ਫਿਰ ਅਸੀਂ ਆਪਣਾ ਲੋਕ ਖੋਲਿਆ ਜਰਾ ਜਰਾ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਲਮਾਰੀਆਂ ਫੋਲੀਆਂ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ ਕੈਸ਼ ਵੀ ਹੈਗਾ ਸੀ ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਪਰ ਨਾ ਹਾਂ ਜੀ ਉਹਦੇ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹ ਮੌਕੇ ਤੇ ਪੁਲਿਸ ਪਹੁੰਚੀ ਸੀ ਹਾਂ ਜੀ ਮੌਕੇ ਤੇ ਪੁਲਿਸ ਪਹੁੰਚ ਕੇ ਉਹਨਾਂ ਨੇ ਉਪਰਕਾਰਵਾਈ ਸ਼ੁਰੂ ਕੀਤੀ ਹੈ ਮੰਗ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਮੰਗ ਕਰਦੇ ਸਾਡਾ ਸਾਡਾ ਸਾਰਾ ਜਾਨ ਨੁਕਸਾਨ ਹੋਇਆ ਉਹ ਸਾਰਾ ਸਾਡਾ ਵਾਪਸ ਜਲਦੀ ਤੋਂ ਜਲਦੀ ਮਿਲ ਜਾਏ ਜਿਹੜੇ ਜਿਹੜੇ ਸੀਸੀਟੀਵੀ ਕੈਮਰੇ ਵਿੱਚ ਆ ਉਹ ਇੱਕੋ ਹੋ ਜਾਵਾ ਸੀ ਜਾਂ ਦੋ ਜਿਆਦਾ ਸੀ ਉਹ ਇੱਕ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ ਪ੍ਰਤਾਪਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ ਕੀ ਇਹ ਸਿਰ ਸਰਾ ਮੰਗਦਾ ਏ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 ਤੇ ਕਿ ਇੱਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋ ਸੀਗੇ ਤੇ ਮ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਹਾਂਜੀ ਇੱਕ ਬੰਦਾ ਆਇਆ ਜੀ ਹੈ ਉਹਦੀ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਿਹਾ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਉਗੀ ਤਾਂ ਅਸੀਂ ਦੱਸ ਦਿਆਂਗੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ ਕੀ ਕੀ ਲੈ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗਜ਼ੈ ਉਹਨਾਂ ਦਾ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ ਆਪਣੀ ਪਾਰਟੀ ਉੱਤੇ ਐਫ ਆਈ ਆਰ ਦਰਜ ਕਰ ਰਹੀ ਹੈਗੀ ਤਾਂ ਜਦ ਵੀ ਇਹ ਕਨਫਰਮ ਹੋ ਜਾਏਗਾ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ